ਹਰ ਮੌਸਮ ਦੇ ਵਿੱਚ ਗੋਭੀ ਬਣਾਉਣ ਵਾਸਤੇ ਤਾਂ ਮਿਲ ਜਾਂਦੀ ਆ। ਅਤੇ ਮੈਂ ਅੱਜ ਸੋਚ ਰਹੀ ਸੀ ਕੀ ਬਣਾਵਾਂ, ਅਤੇ ਗੋਭੀ ਦਾ ਫੁੱਲ ਫਰਿੱਜ 'ਚ ਪਿਆ ਸੀਗਾ ਇੱਕ, ਅਤੇ ਵਿੱਚ ਫਿਰ ਮੈਂ ਉਹਦੇ ਵਾਸਤੇ ਆਲੂ ਲਏ, ਪਿਆਜ਼, ਟਮਾਟਰ, ਅਦਰਕ ਅਤੇ ਲਸਣ ਲਿਆ। ਆਲੂ ਮੈਂ ਚਾਰ ਲਏ ਆ ਜੀ, ਅਤੇ ਗੋਭੀ ਦਾ ਫੁੱਲ ਛੋਟਾ ਵਾ, ਅਤੇ ਤੁਸੀਂ ਆਪਣੇ ਹਿਸਾਬ ਨਾਲ ਆਲੂ ਪਾ ਸਕਦੇ ਹੋ। ਮੈਂ ਆਲੂ ਤਾਂ ਜ਼ਿਆਦਾ ਪਾਉਣ ਲੱਗੀ ਹਾਂ ਕਿਉਂਕਿ ਬੱਚਿਆਂ ਨੂੰ ਪਸੰਦ ਆ ਆਲੂ ਜ਼ਿਆਦਾ ਖਾਣੇ। ਆਲੂ ਮੈਂ ਛਿੱਲ ਕੇ ਅਤੇ ਨਾਲ ਦੀ ਨਾਲ ਹੀ ਪਾਣੀ ਦੇ ਵਿੱਚ ਪਾ ਰਹੀ ਹਾਂ, ਤਾਂ ਕਿ ਆਲੂ ਜਿਹੜੇ ਛਿੱਲਣ ਤੋਂ ਬਾਅਦ ਉਹ ਕਾਲੇ ਨਾ ਪੈਣ। ਠੀਕ ਆ ਜੀ। ਅਤੇ ਬਾਕੀ ਤੜਕਾ ਵੀ ਨਾਲ ਹੀ ਤਿਆਰ ਕਰ ਲੈਣਾ ਵਾ। ਮੈਂ ਸਵਾਗਤ ਕਰਦੀ ਹਾਂ ਤੁਹਾਡਾ ਰੇਨੂ ਪੰਜਾਬੀ ਰੈਸਪੀ ਦੇ ਵਿੱਚ। ਅਤੇ ਮੇਰੀਆਂ ਵੀਡੀਓ ਜਿਹੜੀਆਂ ਵਾ ਅਗਰ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਮੇਰੇ ਚੈਨਲ 'ਤੇ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਲਾਈਕ ਕਰ ਲਓ। ਔਰ ਮੇਰੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ, ਮੈਨੂੰ ਜ਼ਰੂਰ ਦੱਸਿਆ ਕਰੋ। ਇਹਦੇ ਨਾਲ ਇਹ ਆ ਕਿ ਹੌਸਲਾ ਬਣ ਜਾਂਦਾ ਵਾ ਵੀਡੀਓ ਹੋਰ ਬਣਾਉਣ ਦਾ। ਬਾਕੀ ਤਾਂ ਚਲੋ ਇਹ ਹੈਗਾ ਵਾ ਕਿ ਉਮੀਦ ਨਾਲ ਹੀ ਦੁਨੀਆ ਕਾਇਮ ਹੈਗੀ ਆ। ਠੀਕ ਆ ਜੀ। ਅਤੇ ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਨਹੀਂ ਹੁੰਦੀ ਗੀ। ਮੈਂ ਵੀ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰ ਰਹੀ ਹਾਂ ਇਸ ਚੈਨਲ ਨੂੰ ਦੇ ਜ਼ਰੀਏ ਕਿ ਮੇਰੀ ਵੀ ਵੀਡੀਓ ਜਿਹੜੀਆਂ ਵਾ ਉਹ ਵੱਧ ਤੋਂ ਵੱਧ ਚੱਲਿਆ ਕਰਨ। ਠੀਕ ਆ ਜੀ। ਆਲੂ ਕੱਟ ਲਏ ਆ ਅਤੇ ਗੋਭੀ ਹੁਣ ਕੱਟ ਕੇ ਪਾਣੀ ਦੇ ਵਿੱਚ ਪਾ ਰਹੀ ਹਾਂ। ਜਿੱਥੋਂ ਥੋੜ੍ਹੀ ਜਿਹੀ ਲੱਗ ਰਹੀ ਆ ਕਿ ਖਰਾਬ ਆ, ਉਹਨੂੰ ਉੱਥੋਂ ਕੱਟ ਲਿਆ ਵਾ ਅਤੇ ਕੱਟਣ ਤੋਂ ਬਾਅਦ ਆ ਮੈਂ ਇਹਨਾਂ ਨੂੰ ਨਾਲ ਦੀ ਨਾਲ ਹੀ ਪਾਣੀ ਦੇ ਵਿੱਚ ਪਾ ਰਹੀ ਹਾਂ, ਤਾਂ ਕਿ ਗੋਭੀ ਵੀ ਅੱਛੀ ਤਰ੍ਹਾਂ ਸਾਫ਼ ਹੋ ਜਾਵੇ ਪਾਣੀ ਦੇ ਵਿੱਚ। ਠੀਕ ਆ ਜੀ। ਅਤੇ ਕਈਆਂ ਜਗ੍ਹਾ ਤੋਂ ਗੋਭੀ 'ਤੇ ਥੋੜ੍ਹਾ ਜਿਹਾ ਕਾਲਾਪਨ ਆ ਗਿਆ ਸੀਗਾ, ਉਹਨਾਂ ਨੂੰ ਕਰ ਲਈ ਆ, ਕਿਉਂਕਿ ਫੁੱਲ ਜਿਹੜਾ ਗੋਭੀ ਦਾ ਸੀ ਉਹ ਦੋ ਦੋ ਦਿਨ ਪਹਿਲਾਂ ਦਾ ਪਿਆ ਸੀ ਫਰਿੱਜ ਦੇ ਵਿੱਚ, ਇਸ ਕਰਕੇ। ਠੀਕ ਆ ਜੀ। ਅਤੇ ਇਹ ਜਿਹੜਾ ਮੈਂ ਹੁਣ ਗੋਭੀ ਦਾ ਨਿਚਲੇ ਵਾਲਾ ਹਿੱਸਾ, ਟੰਡਲ ਜਿਹਨੂੰ ਕਹਿੰਦੇ, ਉਹਨੂੰ ਮੈਂ ਕੱਟ ਰਹੀ ਹਾਂ। ਅਗਰ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਛੱਡ ਸਕਦੇ ਹੋ, ਪਰ ਮੈਂ ਇਹਨੂੰ ਪਾ ਰਹੀ ਹਾਂ ਜੀ ਛਿੱਲ ਕੇ, ਅਤੇ ਇਹਨੂੰ ਵੀ ਮੈਂ ਨਾਲ ਦੀ ਨਾਲ ਹੀ ਪਾਣੀ ਦੇ ਵਿੱਚ ਪਾ ਦੇਣਾ ਵਾ। ਠੀਕ ਆ ਜੀ। ਅਤੇ ਉਸ ਤੋਂ ਬਾਅਦ ਆ ਫਿਰ ਮੈਂ ਬਾਕੀ ਤੜਕਾ ਤਿਆਰ ਕਰਨਾ ਵਾ। ਅਤੇ ਹੁਣ ਮੈਂ ਪਿਆਜ਼ ਕੱਟ ਲਏ ਆ। ਪਿਆਜ਼ ਕੱਟਣ ਤੋਂ ਬਾਅਦ ਮੈਂ ਬਾਕੀ ਸਾਰਾ ਤੜਕਾ ਕੱਟ ਲੈਣਾ ਵਾ। ਅਤੇ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਵੀਡੀਓ ਬਣਾਉਂਦੀ, ਸਬਜ਼ੀ ਕੱਟਦੀ ਕੱਟਦੀ ਮੈਂ ਕਿਹਦੇ ਨਾਲ ਗੱਲਾਂ ਕਰ ਰਹੀ ਹਾਂ। ਮੇਰੀ ਬੇਟੀ ਆ ਜੀ, ਵੀਡੀਓ ਬਣਾ ਰਹੀ ਆ ਅਤੇ ਮੈਂ ਉਹਦੇ ਨਾਲ ਗੱਲਾਂ ਕਰਦੀ ਸੀਗੀ। ਅਤੇ ਇਹ ਹੁਣ ਮੈਂ ਲਸਣ ਵੀ ਛਿੱਲ ਲਿਆ ਵਾ ਅਤੇ ਪਿਆਜ਼ ਵੀ ਕੱਟ ਲਿਆ ਵਾ ਅਤੇ ਇਹਨਾਂ ਨੂੰ ਸਾਰਿਆਂ ਨੂੰ ਕੱਟ ਕੇ ਫਿਰ ਮੈਂ ਤੜਕਾ ਤਿਆਰ ਕਰ ਲੈਣਾ ਵਾ। ਅਤੇ ਥੋੜ੍ਹੀ ਜਿਹੀ ਜ਼ਿਆਦਾ ਵੀਡੀਓ ਵਾ ਬਣੀ, ਕਿਉਂਕਿ ਮੈਂ ਨਾਲ ਦੀ ਨਾਲ ਹੀ ਕੱਟ ਕੇ ਅਤੇ ਸਬਜ਼ੀ ਨੂੰ ਤੜਕਾ ਲਾ ਦੇਣਾ ਵਾ, ਇਸ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਵੀਡੀਓ ਵੱਡੀ ਬਣ ਗਈ ਆ। ਅਗਰ ਮੇਰੇ ਤੋਂ ਨਹੀਂ ਸਹੀ ਤਰ੍ਹਾਂ ਬੋਲ ਹੁੰਦਾ ਗਾ ਵੀਡੀਓ ਦੇ ਵਿੱਚ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗੀ ਕਿ ਵੀਡੀਓ ਦੇ ਵਿੱਚ ਜਦੋਂ ਬਣਾਵਾਂ ਅਤੇ ਜਦੋਂ ਵੀਡੀਓ ਨੂੰ ਆਪਣੀ ਆਵਾਜ਼ ਦੇਵਾਂ ਤਾਂ ਉਦੋਂ ਮੈਂ ਸਹੀ ਤਰੀਕੇ ਨਾਲ ਬੋਲ ਸਕਾਂ। ਠੀਕ ਆ ਜੀ। ਅਤੇ ਹੁਣ ਦੇਖੋ, ਮਿਰਚਾਂ ਵੀ ਮੈਂ ਕੱਟ ਲਈਆਂ, ਪਿਆਜ਼ ਕੱਟ ਲਿਆ ਵਾ ਅਤੇ ਅਦਰਕ ਵੀ ਕੱਟ ਲਿਆ। ਹੁਣ ਬਰੀਕ ਬਰੀਕ ਮੈਂ ਲਸਣ ਕੱਟ ਲਈ ਆ। ਠੀਕ ਆ। ਅਤੇ ਇਹਨਾਂ ਨੂੰ ਕੱਟਣ ਤੋਂ ਬਾਅਦ ਮੈਂ ਟਮਾਟਰ ਕੱਟ ਲਿਆ ਵਾ। ਟਮਾਟਰ ਬਰੀਕ ਬਰੀਕ ਕੱਟ ਲੈਣਾ ਵਾ ਅਤੇ ਇਹ ਵੀ ਕੱਟਣ ਤੋਂ ਬਾਅਦ ਫਿਰ ਮੈਂ ਆਲੂਆਂ ਨੂੰ ਕੱਟ ਲੈਣਾ ਵਾ ਅਤੇ ਗੋਭੀ ਨੂੰ ਅਲੱਗ ਕਰ ਦੇਣਾ। ਇਹਨਾਂ ਨੂੰ ਮੈਂ ਤਿੰਨ ਤੋਂ ਚਾਰ ਪਾਣੀ ਧੋ ਲਿਆ ਵਾ ਅਤੇ ਧੋਣ ਤੋਂ ਬਾਅਦ ਪਾਣੀ ਦੇ ਵਿੱਚ ਹੀ ਰਹਿਣ ਦਿੱਤਾ ਵਾ ਗੋਭੀ ਨੂੰ ਅਤੇ ਆਲੂਆਂ ਨੂੰ। ਅਤੇ ਹੁਣ ਦੂਜੀ ਸਾਈਡ ਮੈਂ ਗੈਸ ਬਾਲ ਕੇ ਕੜਾਹੀ ਰੱਖੀ ਆ ਧੋ ਕੇ। ਉਹ ਜਦੋਂ ਸੁੱਕ ਗਈ ਤਾਂ ਉਹਦੇ ਵਿੱਚ ਮੈਂ ਤੇਲ ਪਾ ਦਿੱਤਾ ਵਾ ਅਤੇ ਇੱਕ ਕੜਛੀ, ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਤੇਲ ਗਰਮ ਹੋਣ ਤੋਂ ਬਾਅਦ ਆ ਜੀਰਾ ਪਾ ਲਿਆ ਥੋੜ੍ਹਾ ਜਿਹਾ ਅਤੇ ਜੀਰਾ ਹਲਕਾ ਜਿਹਾ ਭੁੰਨਣ ਤੋਂ ਬਾਅਦ ਮੈਂ ਇਹਦੇ ਵਿੱਚ ਲਸਣ ਪਾਇਆ। ਲਸਣ ਨੂੰ ਥੋੜ੍ਹਾ ਜਿਹਾ ਮੈਂ ਬਰਾਊਨ ਕਰ ਲੈਣਾ ਵਾ ਹਲਕਾ ਜਿਹਾ, ਅਤੇ ਇਹ ਜਦੋਂ ਲਸਣ ਹਲਕਾ ਬਰਾਊਨ ਹੋ ਗਿਆ ਅਤੇ ਇਹਦੇ ਵਿੱਚ ਮੈਂ ਅਦਰਕ ਪਾ ਦਿੱਤਾ ਵਾ। ਅਦਰਕ ਨੂੰ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨਣਾ ਵਾ, ਜ਼ਿਆਦਾ ਨਹੀਂ ਭੁੰਨਣਾ। ਅਤੇ ਇਸ ਤੋਂ ਬਾਅਦ ਫਿਰ ਪਿਆਜ਼ ਪਾ ਲੈਣੇ ਆ। ਪਿਆਜ਼ ਜਦੋਂ ਹਲਕੇ ਬਰਾਊਨ ਹੋ ਕੇ ਭੁੱਜ ਗਏ ਅਤੇ ਉਸ ਤੋਂ ਬਾਅਦ ਹੀ ਬਾਕੀ ਸਮਾਨ ਸਾਰਾ ਪਾਉਣਾ ਵਾ। ਪਿਆਜ਼ ਨੂੰ ਭੁੰਨਣ ਨੂੰ ਦੋ ਤੋਂ ਤਿੰਨ ਮਿੰਟ ਲੱਗਣੇ ਆ। ਜਦੋਂ ਇਹ ਭੁੱਜ ਗਿਆ ਅਤੇ ਫਿਰ ਆਪਾਂ ਵਿੱਚ ਬਾਕੀ ਪਾ ਦੇਣਾ ਸਮਾਨ। ਠੀਕ ਆ ਜੀ। ਅਤੇ ਪਿਆਜ਼ ਭੁੱਜ ਕੇ ਬਰਾਊਨ ਹੋ ਗਿਆ ਵਾ ਅਤੇ ਹੁਣ ਇਹਦੇ ਵਿੱਚ ਮੈਂ ਹਰੀਆਂ ਮਿਰਚਾਂ ਪਾਤੀਆਂ। ਹਰੀਆਂ ਮਿਰਚਾਂ ਪਾਉਣ ਤੋਂ ਬਾਅਦ ਨਾਲ ਹੀ ਥੋੜ੍ਹੀਆਂ ਜਿਹੀਆਂ ਜਦੋਂ ਮਿਰਚਾਂ ਭੁੱਜ ਗਈਆਂ ਅਤੇ ਨਾਲ ਹੀ ਮੈਂ ਇਹਦੇ ਵਿੱਚ ਫਿਰ ਟਮਾਟਰ ਪਾ ਦੇਣਾ ਵਾ।
ਟਮਾਟਰ ਨੂੰ ਇੱਕ ਦੋ ਦੋ ਮਿੰਟ ਵਾਸਤੇ ਭੁੰਨਣ ਤੋਂ ਬਾਅਦ ਮੈਂ ਬਾਕੀ ਮਸਾਲੇ ਪਾਉਣੇ ਆ। ਅਤੇ ਜਿਹੜੇ ਮੈਂ ਮਸਾਲੇ ਪਾਉਣੇ ਆ, ਉਹ ਤਾਂ ਆਮ ਹੀ ਮਤਲਬ ਹੁੰਦੇ ਆ, ਤੁਸੀਂ ਚਾਹੋ ਤਾਂ ਵਿੱਚ ਹੋਰ ਵੀ ਮਸਾਲੇ ਪਾ ਸਕਦੇ ਹੋ। ਮੈਂ ਇਹਦੇ ਵਿੱਚ ਲੂਣ ਪਾਇਆ ਵਾ ਅਤੇ ਹਲਦੀ ਪਾਈ ਆ। ਹਲਦੀ ਪਾਉਣ ਤੋਂ ਬਾਅਦ ਮੈਂ ਲਾਲ ਮਿਰਚ ਪਾਉਣੀ ਆ, ਉਹ ਥੋੜ੍ਹੀ ਜਿਹੀ ਘੱਟ ਪਾਈ ਆ ਕਿਉਂਕਿ ਹਰੀਆਂ ਮਿਰਚਾਂ ਵੀ ਪਾਈਆਂ ਵਾ। ਅਤੇ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਕਿੰਨੀ ਤਿੱਖੀ ਖਾਣੀ ਤੁਸੀਂ ਮਿਰਚ। ਅਤੇ ਵਿੱਚ ਮੈਂ ਮਸਾਲਾ ਪਾ ਦਿੱਤਾ ਵਾ। ਇਹਨਾਂ ਸਾਰਿਆਂ ਨੂੰ ਭੁੰਨਣ ਤੋਂ ਬਾਅਦ ਅਤੇ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਦੇਣਾ ਵਾ ਕਿ ਤੜਕਾ ਜਿਹੜਾ ਵਾ ਉਹ ਚੰਗੀ ਤਰ੍ਹਾਂ ਮਤਲਬ ਪੱਕ ਜਾਵੇ। ਅਤੇ ਇਹ ਜਦੋਂ ਤੜਕਾ ਤੇਲ ਛੱਡ ਦੂਗਾ ਅਤੇ ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਗੋਭੀ ਪਾਉਣੀ ਆ। ਅਤੇ ਜਦੋਂ ਤੜਕਾ ਚੰਗੀ ਤਰ੍ਹਾਂ ਭੁੱਜ ਗਿਆ ਅਤੇ ਫਿਰ ਆਪਾਂ ਇਹਦੇ ਵਿੱਚ ਆਲੂ ਪਾ ਦੇਣੇ ਆ। ਆਲੂ ਮੈਂ ਪਹਿਲਾਂ ਪਾਉਂਦੀ ਹਾਂ ਤਾਂ ਕਿ ਆਲੂਆਂ ਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਜ਼ਿਆਦਾ ਰਲ ਜਾਵੇ ਵਧੀਆ ਚੰਗੀ ਤਰੀਕੇ ਨਾਲ। ਅਤੇ ਇਹ ਜਦੋਂ ਆਲੂ ਪਾਉਣ ਤੋਂ ਬਾਅਦ ਇਹਨਾਂ ਨੂੰ ਹਿਲਾ ਲਿਆ ਵਾ ਅਤੇ ਹਿਲਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਹੁਣ ਗੋਭੀ ਪਾਈ ਆ ਅਤੇ ਗੋਭੀ ਨੂੰ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਵਾ। ਅਤੇ ਇਹਨੂੰ ਆਪਾਂ ਬਣਨ ਵਾਸਤੇ ਤਿਆਰ ਹੋ ਗਈ ਆ ਗੋਭੀ। ਚੰਗੀ ਤਰ੍ਹਾਂ ਮਿਲਾ ਲਿਆ ਵਾ ਸਾਰੀਆਂ ਚੀ ਚੀਜ਼ਾਂ ਨੂੰ, ਆਲੂ ਨੂੰ ਅਤੇ ਗੋਭੀ ਨੂੰ। ਮਸਾਲਾ ਜਿਹੜਾ ਵਾ ਉਹ ਚੰਗੀ ਤਰ੍ਹਾਂ ਵਿੱਚ ਜਦੋਂ ਮਿਕਸ ਹੋ ਗਿਆ ਅਤੇ ਉਦੋਂ ਇਹਨੂੰ ਢੱਕ ਲੈਣਾ ਵਾ। ਢੱਕਣ ਤੋਂ ਬਾਅਦ ਸਬਜ਼ੀ ਤਿਆਰ ਹੋ ਗਈ ਆ ਜੀ। ਅਤੇ ਬਾਕੀ ਸਾਰਿਆਂ ਦਾ ਧੰਨਵਾਦ।